ਹਾਂ, ਕਿਹਦਾ ਫੋਨ ਆ ਗਿਆ? ਰਾਣਾ ਖੱਚ ਦਬਈ ਰੋਜ਼ ਰੋਜ਼ ਫੋਨ ਲਾਉਂਦੇ ਰਹਿੰਦਾ, ਲਾਉਂਦੇ ਰਹਿੰਦਾ। ਕਰੋਨਾ ਪਾਪੇ ਨਾਲ ਗੱਲ ਜੀ। ਉਹ ਪਾਪਾ, ਆ ਖੱਚ ਦਾ ਫੋਨ ਆਉਣ ਡਿਆ ਈ, ਉਹ ਗੱਲ ਕਰ ਲੈ ਵੱਡੇ ਸ਼ੇਖ ਨਾਲ। ਰੋ ਰੋ
ਉਹ ਤੂੰ ਤਪਿਆ ਰਹਿਣਾ ਤੰਦੂਰ ਵਾਂਗੂ, ਜਦੋਂ ਵੇਖਿਆ ਮੇਰੇ ਪੁੱਤ ਦੇ ਮਗਰ ਪਿਆ ਹੀ ਰਹਿੰਦਾ, ਪਤਾ ਨਹੀਂ ਤੇਰਾ ਕੀ ਵਿਗਾੜਿਆ ਉਹਨੇ। ਉਹ ਹਾਂ ਰਾਣੇ ਪੁੱਤ, ਕੀ ਹਾਲ ਚਾਲ ਵਾ? ਠੀਕ ਠਾਕ ਵਾ?
ਉਹ ਠੀਕ ਆ ਠੀਕ ਆ ਪਾਪਾ, ਤੂੰ ਦੱਸ ਤੇਰੇ ਗੋਡੇ ਗਿੱਟੇ ਕਿੱਦਾਂ ਵਾ?
ਹੈਂ, ਗੋਡੇ ਗਿੱਟੇ ਦੇ ਤੇ ਉਦੋਂ ਨਹੀਂ ਤੁਰਦੇ ਜਦੋਂ ਦੀ ਤੂੰ ਇਹਨੂੰ ਲੰਬੜਾ ਕੋਲੋਂ ਕੁੱਟ ਪਾਈ ਆ।
ਉਹ ਰਾਣੇ ਪੁੱਤ, ਤੂੰ ਇਹਦੀ ਨਾ ਸੁਣ, ਇਹ ਤੇ ਖੱਚ ਐਵੇਂ ਭੌਂਕਦਾ ਰਹਿੰਦਾ ਵਾ, ਇਹ ਛਤਰਾਂ ਤੋਂ ਕੱਚਾ ਵਾ। ਮੇਰੀ ਤੰਦੋਈਓ ਚੱਲਦੀ ਆ ਪੱਪੂ ਡਾਕਟਰ ਕੋਲ ਦਵਾਈ, ਤੇ ਕੋਈ ਗੱਲ ਨਹੀਂ, ਅੱਗੇ ਨੂੰ ਫਰਕ ਆ ਕਾਫੀ ਮੈਨੂੰ।
ਉਹ ਪਾਪਾ, ਗੱਲ ਆ ਏਦਾਂ, ਮੇਰੇ ਤਿੰਨ ਸਾਲ ਹੋ ਗਏ ਆ ਪੂਰੇ ਤੇ ਮੇਰਾ ਅੱਗੇ ਲੱਗ ਗਿਆ ਵੀਜ਼ਾ ਤੇ ਮੈਂ ਆਉਣ ਲੱਗਾ ਜੇ ਪਿੰਡ।
ਓ ਸ਼ਾਵਾ ਪੁੱਤਰਾ, ਉਹ ਤੈਨੂੰ ਵੇਖਣ ਨੂੰ ਤੇ ਮੇਰੀਆਂ ਅੱਗੇ ਅੱਖਾਂ ਤਰਸ ਗਈਆਂ ਵਾ।
ਹੂੰ
ਮੇਰਾ ਪੁੱਤ ਆ ਜਾ ਤੂੰ ਛੇਤੀ ਛੇਤੀ।
ਹੂੰ ਕਿੱਡਾ ਕੁ ਮਾਰਕਾ ਮਾਰ ਲਿਆ ਖੱਚ ਜੀ ਨੇ।
ਉਹ ਪਾਪਾ, ਤੂੰ ਫਿਕਰ ਨਾ ਕਰ, ਮੇਰੀ ਟਿਕਟ ਵੀ ਹੋ ਗਈ ਆ, ਮੈਂ ਲੱਗਾ ਆਉਣ। ਤੂੰ ਮੈਨੂੰ ਇਹ ਦੱਸ ਵੀ ਕੋਠੇ ਚੋਣੋਂ ਹਟਿਆ ਕਿ ਨਹੀਂ?
ਉਹ ਨਹੀਂ ਪੁੱਤਰਾ, ਕਿੱਥੇ ਕੋਠੇ ਚੁਣੋ ਡੇ ਆ, ਅਸੀਂ ਤਾਂ ਤਰਪਾਲਾਂ ਪਾ ਪਾ ਸਾੜ ਡੇ ਆ।
ਉਹ ਚੰਗਾ ਪਾਪਾ, ਮੇਰਾ ਨਾ ਇੱਥੇ ਇੱਕ ਇੰਜੀਨੀਅਰ ਵਾਕਬ ਆ, ਉਹ ਕੋਲ ਨਾ ਮੈਂ ਜ਼ਰੂਰੀ ਚੀਜ਼ ਲੈ ਲਈ ਆ, ਬਸ ਤੂੰ ਕੋਠੀ ਦੀ ਤਿਆਰੀ ਕਰ।
ਉਹ ਤਿਆਰੀ ਨੂੰ ਪੁੱਤਰਾ ਕਿਹੜਾ ਹਲਵਾਈ ਨੂੰ ਸਾਈ ਦੇਣੀ ਆ, ਸਾਡੀ ਤਿਆਰੀ ਤਿਆਰੀ ਆ ਮੇਰਾ ਪੁੱਤ, ਤੂੰ ਆ ਜਾ।
ਉਹ ਨਹੀਂ ਪਾਪਾ, ਤੂੰ ਏਦਾਂ ਕਰੀਂ, ਪੁਰਾਣਾ ਘਰ ਢਾਹ ਦੇ, ਨਾਲੇ ਰੇਤ ਬਜਰੀ ਸੀਮਟ ਇਹ ਸਭ ਕੁਛ ਸਟਾਲਾ, ਬਾਕੀ ਮੈਂ ਆਪੇ ਆਣ ਕੇ ਸਾਂਭ ਲੂੰ।
ਉਹ ਕੋਈ ਨਹੀਂ ਪੁੱਤਰਾ, ਮੈਂ ਤੇਰਾ ਇੰਨਾ ਕੰਮ ਕਰ ਦੇਣਾ ਤੇ ਬਾਕੀ ਤੂੰ ਆਪੇ ਆਣ ਕੇ ਸਾਂਭ ਲਈ।
ਚੱਲ ਚੰਗਾ ਪਾਪਾ, ਮੈਂ ਫੋਨ ਰੱਖਣ ਲੱਗਾ ਈ ਓ, ਤੇ ਅਗਲੇ ਹਫਤੇ ਨਾ ਨੌ ਵਜੇ ਏਅਰਪੋਰਟ ਤੇ ਗੱਡੀ ਭੇਜ ਦੀ।
ਉਹ ਗੱਡੀ ਤੇ ਬੜੀ ਮਹਿੰਗੀ ਪੈਣੀ ਆ, ਤੇਰੇ ਵਾਸਤੇ ਉਹ ਗਰਦੋਲੇ ਦਾ ਮੋਟਰਸਾਈਕਲ ਵਾਲੀ ਰੇਹੜੀ ਨਾ ਭੇਜਦੀ ਐ, ਨਾਲੇ ਸਸਤੀ ਪੈ ਜੂਗੀ। ਉਹ ਪਾਪਾ, ਉਹ ਖੱਚ ਨੂੰ ਕਹਿੰਦਾ ਦੋ ਸਾਲ ਹੋਰ ਉੱਥੇ ਲਾ ਆਉਂਦਾ, ਇੱਥੇ ਆ ਕੇ ਪਤਾ ਨਹੀਂ ਉਹਨੇ ਕਿਹੜਾ ਚੰਨ ਚੜਾ ਲੈਣਾ ਵਾ।
ਉਹ ਨਹੀਂ ਨਿਕਿਆ, ਉਹ ਹੁਣ ਬੜਾ ਬਦਲ ਗਿਆ ਵਾ, ਹੁਣ ਜ਼ਿੰਮੇਵਾਰ ਬੰਦਾ ਹੋ ਗਿਆ, ਹੁਣ ਉਹ ਪੁੱਠੇ ਸਿੱਧੇ ਕੰਮ ਨਹੀਂ ਕਰਦਾ।
ਉਹ ਪਾਪਾ, ਤੈਨੂੰ ਪਤਾ ਹੀ ਆ ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੁੰਦੀ। ਜੇ ਉਹ ਆ ਗਿਆ ਨਾ ਇੱਥੇ, ਫੇਰ ਉਹਨੇ ਕਿਸੇ ਦੀ ਧੀ ਭੈਣ ਨੂੰ ਮਾੜਾ ਚੰਗਾ ਕਹਿ ਦੇਣਾ ਈ, ਫੇਰ ਉਹਨੇ ਤੇਰੇ ਮੋਰ ਤੱਤੇ ਕਰਾਉਣੇ ਈ।
ਉਹ ਤੂੰ ਨਾ ਕੋਈ ਗੱਲ ਚੱਜ ਦੀ ਕਰੀ, ਤੂੰ ਨਹੀਂ ਚਾਹੁੰਦਾ ਕਿ ਆਪਣੀ ਵੀ ਕੋਠੀ ਪਈ ਹੋਵੇ ਤੇ ਕੋਠੀ ਦੇ ਉੱਤੇ ਬਾਜ ਹੋਵੇ, ਤੇ ਐਤਕੀ ਨਾਲੇ ਮੁੰਡੇ ਦਾ ਵਿਆਹ ਵੀ ਆਪਾਂ ਕਰ ਹੀ ਦੇਣਾ ਵਾ।
ਉਹ ਪਾਪਾ, ਤੂੰ ਆ ਖੱਚ ਦੇ ਮਗਰ ਲਾ ਕੇ ਨਾ ਆ ਪੁਰਾਣੇ ਕੋਠੇ ਵੀ ਨਾ ਢਾਹ ਬੈਠੀ, ਮਾਤ ਵੀ ਬਾਅਦ ਚ ਸਾਰੇ ਪਰਿਵਾਰ ਨੂੰ ਤੰਬੂ 'ਚ ਸੌਣਾ ਪਵੇ।
ਉਹ ਚੱਲ, ਨਹੀਂ ਢਾਉਂਦੇ ਅਜੇ ਇਹਨਾਂ ਨੂੰ, ਬਾਕੀ ਕੰਮ ਤੇ ਕਰੀਏ। ਨਾਲੇ ਮੇਰੇ ਕੋਲ ਡੇਢ ਲੱਖ ਰੁਪਈਆ ਹੈਗਾ ਵਾ, ਲੱਖ ਰੁਪਈਏ ਦੀ ਕਮੇਟੀ ਚੁੱਕੀ ਸੀ ਤੇ ਪੰਜਾਹ ਹਜ਼ਾਰ ਦੀ ਮੱਝ ਵੇਚੀ ਸੀ ਮੈਂ ਘਰ ਦੀ ਝੋਟੀ।
ਉਹ ਬੱਲੇ ਬੁੱਢਿਆ, ਜਦੋਂ ਮੈਂ ਪੈਸੇ ਮੰਗਾ ਉਦੋਂ ਤੇ ਮੱਦੀ ਦੀ ਬੀਬੀ ਵਾਂਗੂ ਹੈ ਨਹੀਂ ਹੈ ਨਹੀਂ ਕਰਦਾ ਵਾ, ਹੁਣ ਤੇਰੇ ਕੋਲ ਪੈਸੇ ਕਿੱਥੋਂ ਨਿਕਲ ਆਏ?
ਉਹ ਪੁੱਤਰਾ, ਹਾਂਡਾ ਛਾਂਡਾ ਕਰਕੇ ਉਹ ਮੈਂ ਪੈਸੇ ਜੋੜੇ ਸੀ ਤੇ ਜੇ ਘਰ ਬਣ ਗਿਆ ਤੇ ਤੁਹਾਡੇ ਹੀ ਕੰਮ ਆਉਣਾ ਵਾ। ਚੱਲ ਨਾਲੇ ਮੇਰਾ ਪੁੱਤ ਧੰਦੋਈ ਅੱਡੇ 'ਚ ਜਾ ਕੇ ਤੇ ਰੇਤਾ ਬੱਜਰੀ ਵਾਲੇ ਨੂੰ ਪੈਸੇ ਜਮ੍ਹਾਂ ਕਰਾਈਏ। ਉਹ ਨਾਲੇ ਰਾਣੇ ਪੁੱਤ ਵਾਸਤੇ ਗੱਡੀ ਵੀ ਕਰ ਆਈਏ, ਆਪਾਂ ਏਅਰਪੋਰਟ ਤੋਂ ਨਹੀਂ ਉਹਨੂੰ ਲੈਣ ਜਾਣਾ।
ਉਹ ਰਹਿਣ ਦੇ ਗੱਡੀ ਗੁੱਡੀ, ਐਵੇਂ ਪੈਸੇ ਬਰਬਾਦ ਕਰਨੇ ਆ, ਆਪੇ ਬੱਸ ਤੇ ਚੜ ਕੇ ਆ ਜਾਊਗਾ, ਉਹਨੇ ਕਿਹੜਾ ਵਰਲਡ ਕੱਪ ਜਿੱਤ ਕੇ ਆਉਣਾ ਵਾ ਬਾਹਰੋਂ।
ਉਹ ਉਹ ਚੱਲ ਪੁੱਤਰਾ, ਸਾਈਕਲ ਫੜਦਾ ਵਾਂ ਤੇ ਮਗਰ ਬਹਿ ਉੱਥੇ, ਚੱਲੀਏ ਧੰਦੋਈ। ਉਹ ਪੁੱਤਰਾ, ਮੈਂ ਹੁਣ ਰਾਣੇ ਪੁੱਤ ਨੂੰ ਕਹਿ ਦੇਣਾ ਕਿ ਮੇਰੇ ਕੋਲ ਨਹੀਂ ਉਹ ਸਾਈਕਲ ਚੱਲਦਾ ਤੇ ਮੈਨੂੰ ਵੀ ਬੈਟਰੀ ਵਾਲੀ ਸਕੂਟਰੀ ਲੈ ਦੇ ਐਰਕਾਂ ਆਣ ਕੇ।
ਉਹ ਪਾਪਾ, ਮੈਨੂੰ ਤੇ ਡਰ ਵਾ ਉਹ ਤੇਰਾ ਸਾਈਕਲ ਵੀ ਨਾ ਵੇਚ ਦੇ, ਤੂੰ ਤੇ ਅੱਗੇ ਉਹ ਬੈਟਰੀ ਵਾਲੀ ਸਕੂਟਰ ਹੀ ਲੱਭਦਾ ਵਾ। ਉਹ ਪਾਪਾ, ਉਹਨੂੰ ਤੇ ਤਿੰਨ ਸਾਲ ਹੋ ਗਏ ਆ ਦੁਬਈ ਗਏ ਨੂੰ, ਉਹਨੇ ਤੈਨੂੰ ਤਾਂ ਕਦੀ ਇੱਕ ਰੁਪਿਆ ਵੀ ਨਹੀਂ ਭੇਜਿਆ।
ਉਹ ਪੁੱਤਰਾ, ਉਹ ਉੱਥੇ ਪੈਸੇ ਜੋੜਦਾ ਨਾ ਤਾਂ ਨਹੀਂ ਭੇਜਦਾ ਰਿਹਾ ਸਾਨੂੰ, ਉਹਨੂੰ ਪਤਾ ਇੱਥੇ ਤੇ ਵਿੱਥਾਂ ਖੁੰਡਾਂ 'ਚ ਹੀ ਵੜ ਜਾਣੇ ਪੈਸੇ।
ਉਹ ਪਾਪਾ, ਵੇਖੀ ਕਿਤੇ ਸ਼ਿੰਗਾਰੇ ਦੇ ਮੁੰਡੇ ਵਾਂਗੂ ਕਿਤੇ ਜਨਾਨੀਆਂ ਨੂੰ ਨਾ ਸਾਰੇ ਪੈਸੇ ਖਵਾ ਲਈ ਜਾਂਦਾ ਹੋਵੇ।
ਉਹ ਬੱਲੇ ਭਗਵਾਨ ਸਿੰਘ, ਕੀ ਹਾਲ ਚਾਲ ਵਾ?
ਉਹ ਠੀਕ ਆ ਭੁੱਲਰ ਸਿਆਂ, ਉਹੀ ਆਏ ਆ ਤੇਰੇ ਕੋਲ ਸੀਮੈਂਟ ਤੇ ਸਰੀਏ ਦੀ ਸਾਈ ਦੇਣ, ਤੇ ਨਾਲੇ ਰੇਤ ਦਾ ਕੀ ਸੈਂਕੜਾ ਰਾਏਗਾ ਸਾਨੂੰ?
ਕਿਵੇਂ ਹੋਣੇ ਹੋਏ? ਉਹ ਕਿਉਂ ਭਗਵਾਨ ਸਿਆਂ, ਉਹ ਸੀਮਟ ਕੀ ਕਰਨਾ ਵਾ? ਕੋਈ ਖੁਰਲੀ ਖਾਲੀ ਢੱਠ ਗਈ ਆ?
ਕਿਉਂ, ਅਸੀਂ ਸਾਰੀ ਉਮਰ ਖੁਰੀਆਂ ਬਣਾਈ ਜਾਣੀਆਂ, ਅਸੀਂ ਕੋਠੀ ਨਹੀਂ ਬਣਾ ਸਕਦੇ?
ਉਹ ਕਾਕਾ, ਤੂੰ ਤੇ ਐਵੇਂ ਗੁੱਸਾ ਹੀ ਕਰੀ ਜਾਂਦਾ ਵਾ। ਉਹ ਮੈਂ ਤੇ ਵੈਸੇ ਹੀ ਪੁੱਛਿਆ ਸੀ। ਹੋਰ ਭਗਵਾਨ ਸਿਆਂ, ਤੂੰ ਸੁਣਾ, ਬਾਹਰ ਵਾਲਾ ਕਾਕਾ ਠੀਕ ਠਾਕ ਵਾ ਨਾ?
ਤੂੰ ਕਿਹੜਾ ਬਾਹਰ ਵਾਲੇ ਕਾਕਿਆਂ ਨੂੰ ਦਵਾਈ ਭੇਜਣੀ ਆ?
ਉਹ ਆਹੋ ਭੁੱਲਰ ਸਾਹਿਬ, ਉਹਦੇ ਠੀਕ ਠਾਕ ਆ ਤੇ ਉਹੀ ਪਾਉਣ ਡਿਆ ਕੋਠੀ ਵੱਲੋਂ ਜ਼ੋਰ ਕਿ ਆਪਾਂ ਵੀ ਕੋਠੀ ਪਾਈਏ ਤੇ ਪਿੰਡ 'ਚ ਨਾ ਕਰੀਏ। ਉਹਨੇ ਆ ਜਾਣਾ ਨਾਲੇ ਅਗਲੇ ਹਫਤੇ।
ਵਾਹ, ਕੀ ਬਾਤ ਹੈ। ਸੀਮਟ ਤੇ ਤੁਹਾਨੂੰ ਲੱਗ ਜਾਊਗਾ ਚਾਰ ਸੌ ਰੁਪਏ ਬੋਰਾ ਤੇ ਰੇਤ ਦਾ ਰੇਟ ਹੈਗਾ ਜੇ ਚਾਰ ਹਜ਼ਾਰ ਨੂੰ ਸੈਂਕੜਾ। ਤੁਸੀਂ ਇਹ ਦੱਸ ਦਿਓ ਵੀ ਤੁਹਾਨੂੰ ਚਾਹੀਦੀ ਕਿੰਨੀ ਕਿੰਨੀ ਆ।
ਉਹ ਤੂੰ ਨਾ ਪੰਜ ਕੁ ਸੈਂਕੜੇ ਮੋਟੀ ਰੇਤ ਭੇਜਦੀ ਤੇ ਪੰਜਾਹ ਕੁ ਬੋਰੀਆਂ ਸੀਮਿੰਟ ਦੀਆਂ ਭੇਜਦੀ ਤੇ ਸਰੀਆ ਸੁਰੀਆ ਵੀ ਭੇਜਦੀ ਜਿੰਨਾ ਕੁ ਮੈਂ ਭੇਜਣਾ ਹੋਊਗਾ। ਤੇ ਆਹ ਫੜ ਪੰਜਾਹ ਹਜ਼ਾਰ ਰੁਪਈਆ, ਬਾਕੀ ਨਾਲੋਂ ਨਾਲ ਕਰਦੇ ਰਵਾਂਗੇ ਤੇਰੇ ਨਾਲ ਹਿਸਾਬ।
ਉਹ ਭੁੱਲਰ ਸਾਹਿਬ, ਆਪਾਂ ਤੁਹਾਡੀ ਦੁਕਾਨ ਦੀ ਸ਼ੋਭਾ ਬੜੀ ਸੁਣੀ, ਤਾਂ ਹੀ ਆਪਾਂ ਤੁਹਾਡੇ ਕੋਲ ਆਏ ਆ, ਤੇ ਮਾਲ ਪੂਰਾ ਦਾ ਟੋਪ ਦਾ ਭੇਜਿਓ। ਚਲੋ ਜੀ, ਆਪਾਂ ਚੱਲੇ ਆ, ਤੇ ਵਧੀਆ ਭੇਜੋ ਮਾਲ।
ਉਹ ਕਿਸੇ ਗੱਲ ਦੀ ਚਿੰਤਾ ਨਾ ਕਰੋ ਤੁਸੀਂ, ਮਾਲ ਪੂਰਾ ਪੂਰਾ ਆਊਗਾ।
ਉਹ ਠੇਕੇਦਾਰਾਂ ਘਰੇ ਹੀ ਆ?
ਉਹ ਹਾਂ ਹਾਂ ਭਗਵਾਨ ਸਿੰਘ, ਆ ਜਾ ਆ ਜਾ, ਘਰੇ ਹੀ ਆ।
ਉਹ ਕਿਤੇ ਰੰਬਿਆ ਰੰਬਿਆ ਨਹੀਂ ਆ ਕੰਮ?
ਉਹ ਭਗਵਾਨ ਸਿੰਘ ਘਰੇ ਅਜੇ ਰੰਭਿਆ ਵਾ, ਉਹ ਪੌੜੀ ਪੌੜੀ ਚੜਾਉਣ ਵਾਲੀ ਸੀ, ਅਜੇ ਮੰਦੇ ਆ ਕੰਮਾਂ ਦੇ, ਤਾਂ ਘਰੇ ਹੀ ਰੰਭਿਆ ਹੀ ਅਜੇ।
ਉਹ ਠੇਕੇਦਾਰਾਂ, ਕੋਠੀ ਪਾਉਣੀ ਆ ਤੇ ਹਫ਼ਤੇ ਕੁ ਤੱਕ ਕੰਮ ਚਾਲੂ ਕਰ ਦੇਣਾ ਵਾ ਆਪਾਂ, ਤੇ ਅਸੀਂ ਆਖਿਆ ਸਾਈ ਸੂਈ ਕਰ ਆਈਏ ਠੇਕੇਦਾਰ ਨਾਲ।
ਉਹ ਭਗਵਾਨ ਸਿੰਘ, ਕੋਠੀ ਜਿੱਦਾਂ ਦੀ ਆਖੇ ਓਏ ਉਦਾਂ ਦੀ ਪਾ ਦਿਆਂਗੇ, ਤੂੰ ਗੱਲ ਕਰ ਕਿੱਦਾਂ ਦੀ ਪਾਉਣੀ ਆ?
ਉਹ ਮਿਸਤਰੀ, ਤੂੰ ਤਾਂ ਖੁਰਲੀਆਂ ਖਰਲੀਆਂ ਬਣਾਉਣਾ ਵਾ ਜਾਂ ਤੂੰ ਬਣਾਉਣਾ ਵਾ ਸਮਾਧਾਂ, ਕਦੀ ਕਦੀ ਕੋਠੀ ਕੋਠੀ ਪਾਈ ਆ?
ਉਹ ਕਾਕਾ, ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਮੈਂ ਕੰਮ ਕਰਦਾ ਹੁੰਦਾ ਵਾਂ ਸਾਲੀ। ਤੁਸੀਂ ਇਹ ਦੱਸੋ ਪਿੰਨੀਆਂ ਪੁੱਟਣੀਆਂ ਵਾ?
ਨਹੀਂ, ਹਵਾ ਦੀ ਕੋਠੀ ਪਾ ਦੇਣੀ ਆ, ਨੀਆਂ ਪੁੱਟੇਗਾ ਤੇ ਫੇਰ ਹੀ ਬਣਾਏਗਾ।
ਉਹ ਕਾਕਾ, ਠੇਕੇਦਾਰੀ ਦੇ ਕੁਝ ਕਾਇਦੇ ਕਾਨੂੰਨ ਹੁੰਦੇ ਆ, ਤੈਨੂੰ ਕੀ ਪਤਾ ਵਾ? ਨਾਲੇ ਨਾ ਗਾਹਕ ਨੂੰ ਅੱਜ ਕੱਲ ਸਾਰਾ ਕੁਝ ਪੁੱਛਣਾ ਪੈਂਦਾ ਵਾ। ਤੁਸੀਂ ਇਹ ਦੱਸੋ ਵੀ ਬੂਹੇ ਬਾਰੀਆਂ ਰੱਖਣੇ ਆ ਕਿ ਨਹੀਂ ਰੱਖਣੇ ਕੋਠੀ ਦੇ?
ਨਹੀਂ, ਥੱਲੋਂ ਦੀ ਸਰੋਂਗ ਰੱਖਦੀ, ਅਸੀਂ ਸਰੋਂਗ ਥਾਣੀ ਲੰਘ ਜਾ ਕਰਾਂਗੇ। ਓਏ ਦੱਸ, ਹੁਣ ਬੂਹੇ ਰੱਖਣੇ ਨਹੀਂ ਆ?
ਉਹ ਠੀਕ ਆ, ਉਹ ਚੱਲ ਬੂਹੇ ਵੀ ਹੋ ਗਏ, ਬਾਰੀਆਂ ਵੀ ਹੋ ਗਈਆਂ, ਤੁਸੀਂ ਇਹ ਦੱਸੋ ਵੀ ਉੱਤੇ ਲੈਂਟਰ ਪਾਉਣਾ ਵਾ?
ਨਹੀਂ ਠੇਕੇਦਾਰਾ, ਉੱਤੇ ਤਰਪਾਲ ਪਾਉਣੀ ਆ। ਓ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਵਾ?
ਆ ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਮੈਂ ਕੰਮ ਕਰਦਾ ਹੁੰਦਾ ਸਾਲੀ, ਆਪਣੇ ਭਾਪੇ ਨੂੰ ਪੁੱਛ ਲੈ ਭਾਵੇਂ। ਉਹ ਠੀਕ ਆ ਭਗਵਾਨ ਸਿਆਂ, ਉਹ ਕੰਮ ਤੇਰਾ ਜਿੱਦਾਂ ਦਾ ਆਖੋਗੇ ਨਾ ਓਏ ਉਦਾਂ ਦਾ ਕਰ ਦਿਆਂਗੇ, ਪਰ ਦੋ ਸੌ ਰੁਪਈਆ ਫੁੱਟ ਲੈਣਾ ਮੈਂ ਤਿਆਰੀ ਦਾ।
ਉਹ ਕੋਈ ਨਹੀਂ, ਪੈਸੇ ਜਿੰਨੇ ਲੈਣੇ ਹੋਣਗੇ ਉਹ ਮੇਰਾ ਰਾਣਾ ਪੁੱਤ ਕਰ ਲੂ ਤੇ ਮੈਂ ਗੱਲ। ਮੈਂ ਤੈਨੂੰ ਸਾਈ ਬਿਆਨਾ ਦੇ ਦਿੰਦਾ ਤੇ ਅਗਲੇ ਹਫ਼ਤੇ ਤੱਕ ਕੰਮ ਚਾਲੂ ਕਰਦੀ ਆਪਾਂ। ਆ ਫੜ ਲੈ।
ਇਹ ਕਿੰਨੇ ਆ ਭਗਵਾਨ ਸਿਆਂ?
ਇਹ ਪੰਜ ਹਜ਼ਾਰ ਰੁਪਈਆ ਵਾ।
ਉਹ ਚੱਲ ਠੀਕ ਆ, ਕੰਮ ਤੇਰਾ ਕਰ ਦਿਆਂਗੇ। ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਕੰਮ ਕਰੂੰਗਾ ਸਾਲੀ। ਉਹ ਨਾਲੇ ਭਗਵਾਨ ਸਿਆਂ, ਇੱਕ ਗੱਲ ਹੋਰ ਸੁਣ ਲਾ, ਉਹ ਜਿਹੜੀ ਸਾਈ ਆ ਉਹ ਵਾਪਸ ਨਹੀਂ ਹੁੰਦੀ ਹੁੰਦੀ, ਤੂੰ ਕੰਮ ਕਰਾਉਣਾ ਚਾਹੇ ਨਹੀਂ ਕਰਾਉਣਾ, ਠੀਕ ਆ ਨਾ?
ਉਹ ਤੂੰ ਹੁਣ ਕਿਤੇ ਹੋਰ ਨਾ ਠੇਕਾ ਫੜ ਕੇ ਬਹਿ ਜੀ, ਆਪਣੀ ਜ਼ਬਾਨ ਪੱਕੀ ਆ। ਤੂੰ ਅਗਲੇ ਹਫ਼ਤੇ ਕੰਮ ਚਾਲੂ ਕਰਦੀ ਆਣ ਕੇ।
ਉਹ ਤੁਸੀਂ ਪਰਵਾਹ ਨਾ ਕਰੋ।
ਇਹ ਸਾਨੂੰ ਲਾ ਲਾ ਹੱਥ ਤੂੰ ਵੀ। ਓਏ ਮੇਰੀ ਸੁਣ ਲੈ ਗੱਲ, ਤੂੰ ਪਾਥੀਆਂ ਚੁੱਕ ਕੇ ਤੇ ਸਾਰੀਆਂ ਮੇਰਾ ਪੁੱਤ ਉੱਥੇ ਲਾ ਦੇ, ਜਿਹੜੇ ਤੈਨੂੰ ਪੰਜਾਹ ਸੱਠ ਰੁਪਈਏ ਮੈਂ ਸ਼ਾਮਾਂ ਨੂੰ ਦੇ ਦੂੰਗਾ।
ਆ ਮੇਰਾ ਫੋਨ ਆ ਗਿਆ। ਓ ਪਾਪਾ,
ਠੀਕ ਆ।
ਇੱਥੇ ਆਪਾਂ ਰੇਤ ਲਵਾਉਣੀ ਆ।
ਪਾਪਾ, ਹਾਂ ਦੁਬਈ ਵਾਲੀ ਖੱਚ ਦਾ ਫੇਰ ਫੋਨ ਆ ਗਿਆ, ਗੱਲ ਕਰ ਲਾ।
ਉਹ ਹਾਂ ਪੁੱਤ ਰਾਣਿਆ, ਕਿੱਥੇ ਆ ਤੂੰ?
ਢੱਠੇ ਖੂਹ 'ਚ। ਤੁਹਾਨੂੰ ਮੈਂ ਕਿਹਾ ਸੀ ਅੰਮ੍ਰਿਤਸਰ ਗੱਡੀ ਭੇਜੋ, ਤੁਸੀਂ ਮੈਨੂੰ ਕੋਈ ਲੈਣ ਹੀ ਨਹੀਂ ਆਇਆ।
ਉਹ ਲਿਆ ਮੈਂ ਗੱਲ ਕਰਾਂ। ਉਹ ਤੈਨੂੰ ਗੱਡੀ ਦੀ ਕੀ ਲੋੜ ਆ? ਇੱਥੋਂ ਕੇ ਬੱਸ ਬੁੱਸ ਚ ਵੱਜ, ਤੈਨੂੰ ਐਂਬੂਲੈਂਸ ਨੇ ਆਪੇ ਘਰ ਛੱਡ ਜਾਣਾ।
ਉਹ ਕਲੈਣਿਆ, ਮੈਂ ਬੱਸ ਤੇ ਚੜ ਕੇ ਅੰਮ੍ਰਿਤਸਰੋਂ ਆਪੇ ਆ ਗਿਆ ਵਾਂ, ਤੇ ਪਿੰਡ ਵਾਲੇ ਸੂਏ ਤੇ ਆਣ ਕੇ ਨਾ ਤੇ ਮੈਨੂੰ ਲੈ ਜਾਓ, ਤੇ ਸਮਾਨ ਮੇਰੇ ਕੋਲ ਭਾਰਾ ਜੇ।
ਓਏ ਉਹਨੇ ਉਹਨੇ ਆ ਪੰਜ ਮਿੰਟ ਠੀਕ ਆਪਾਂ ਅੱਧੇ ਘੰਟੇ ਚ ਆਏ। ਉਹ ਪਾਪਾ, ਉਹ ਦੁਬਈ ਵਾਲੀ ਖੱਚ ਨਾ ਅੱਜ ਇੰਡੀਆ ਆ ਗਈ, ਉਹਦੇ ਆਪਣੇ ਪਿੰਡ ਵਾਲੀ ਸੜਕ ਤੇ ਹੀ ਉਹ ਆ ਜਾ, ਉਹਨੂੰ ਲੈ ਆਈਏ, ਨਾਲੇ ਉਹਦਾ ਸਮਾਨ ਸਮੂਨ ਵੀ ਭਾਰਾ ਹੋਣਾ।
ਉਹ ਅੱਛਾ, ਰਾਣਾ ਪੁੱਤ ਆ ਗਿਆ ਵਾ?
ਨਹੀਂ, ਹੋਰ ਤੈਨੂੰ ਮਿਲਣ ਟਰੰਪ ਨੇ ਆਉਣਾ ਵਾ।
ਉਹ ਚੱਲ ਚਲੀਏ, ਨਾਲੇ ਰਾਣੇ ਪੁੱਤ ਨੂੰ ਲੈ ਆਈਏ, ਸਮਾਨ ਉਹਦਾ ਭਾਰਾ ਹੋਣਾ ਵਾ। ਫੜਦਾ ਮੈਂ ਸਾਈਕਲ, ਬਹਿ ਮਗਰ ਤੂੰ। ਉਹ ਗੱਲ ਸੁਣ ਲੈ ਤੂੰ ਵੀ, ਤੂੰ ਪਾਥੀਆਂ ਪੂਥੀਆਂ ਚੁੱਕ ਕੇ ਤੇ ਪਰਾਂ ਪਰਾਂ ਕਰਦੀ। ਮੇਰਾ ਰਾਣਾ ਪੁੱਤ ਆਉਣ ਵਾਲਾ ਵਾ, ਸਮਾਨ ਲਵਾਉਣਾ ਵਾ, ਰੇਤਾ ਬਜਰੀ ਸੀਮੈਂਟ, ਇੱਟ ਵੀ ਛਡਾਉਣੀ ਇੱਥੇ ਹੀ। ਪੰਜਾਹ ਰੁਪਈਏ ਤੈਨੂੰ ਮੈਂ ਸ਼ਾਮਾਂ ਨੂੰ ਦਊਂਗਾ ਆਣ ਕੇ, ਨਾਲੇ ਬਾਹਰ ਆਣੀਆਂ ਤੈਨੂੰ ਮੈਂ ਟੋਫੀਆਂ ਵੀ ਦਊਂਗਾ।
ਉਹ ਪਾਪਾ ਸਤਿ ਸ਼੍ਰੀ ਅਕਾਲ, ਪੈਰੀ ਪੈਣਾ, ਹੋਰ ਸੁਣਾ ਕੀ ਹਾਲ ਚਾਲ ਆ?
ਉਹ ਠੀਕ ਆ ਪੁੱਤਰਾ।
ਉਹ ਨਿੱਕਿਆ, ਤੂੰ ਤੇ ਵਾਹਵਾ ਵੱਡਾ ਹੋ ਗਿਆ, ਜਦੋਂ ਮੈਂ ਗਿਆ ਸੀ ਉਦੋਂ ਤੈਨੂੰ ਛੋਟਾ ਜਿਹਾ ਛੱਡ ਕੇ ਗਿਆ ਸੀ।
ਵੱਡੇ ਉਹਨੂੰ ਮੈਂ ਕਿਹੜਾ ਭੁੰਜੇ ਖਲਾ ਕੇ ਬਲਬ ਬਦਲ ਲੈਣਾ। ਹੰ, ਮੈਂ ਤੇ ਸੋਚਿਆ ਸੀ ਤੇਰੇ ਕੋਲ ਤੇ ਸਮਾਨ ਹੀ ਬੜਾ ਹੋਣਾ, ਟੈਚੀ ਟੂਚੀ ਹੋਣੀ ਤੇਰੇ ਕੋਲ, ਆਹ ਨਿੱਕੀ ਜਿਹੀ ਬੈਗੀ ਕੀ ਚੁੱਕੀ ਲਿਆਉਣਾ।
ਉਹ ਗੁਰੂਆ, ਉੱਥੇ ਸਮਾਨ ਹੀ ਬੜਾ ਮਹਿੰਗਾ ਵਾ, ਇਹ ਕਰਕੇ ਮੈਂ ਜਰਾ ਸਮਾਨ ਨਹੀਂ ਲੈ ਕੇ ਆਇਆ, ਬਹੁਤੇ ਨਜਾਇਜ਼ ਪੈਸੇ ਨਹੀਂ ਖਰਚੇ।
ਉਹ ਬੱਲੇ, ਮੇਰਾ ਹੁਣ ਰਾਣਾ ਪੁੱਤ ਬੜਾ ਸਿਆਣਾ ਹੋ ਗਿਆ ਵਾ, ਹੁਣ ਨਜਾਇਜ਼ ਪੈਸੇ ਨਹੀਂ ਖਰਚਦਾ ਕੋਈ ਵੀ।
ਉਹ ਪਾਪਾ, ਹੁਣ ਇੱਥੇ ਹੀ ਰਾਤ ਪਾ ਦੇਣੀ ਆ। ਉਹ ਚੱਲ ਸਾਈਕਲ ਚਲਾਓ ਤੇ ਨਾਲੇ ਘਰ ਚਲੀਏ ਤੇ ਨਾਲੇ ਆ ਖੱਚ ਨੂੰ ਚਾਹ ਪਾਣੀ ਪਿਆਈਏ।
ਉਹ ਰਾਣੇ ਪੁੱਤ, ਤੂੰ ਚਲਾ ਮੇਰੇ ਹਿਸਾਬ ਨਾਲ ਸਾਈਕਲ, ਮੇਰੇ ਕੋਲ ਨਹੀਂ ਦੋ ਸਵਾਰੀਆਂ ਖਿੱਚੀਆਂ ਜਾਂਦੀਆਂ।
ਉਹ ਚੱਲ ਪਾਪਾ, ਉਹ ਚੱਲ ਜੋਕਰਾ ਜਾ ਬਹਿ ਗਾੜੀ।
ਗਾੜੀ ਕਿੱਥੇ ਬਹਿਣਾ ਵਾ?
ਗਾੜੀ ਡੰਡੇ ਤੇ ਬਹਿਣਾ, ਹੋਰ ਗਾੜੀ ਟਾਇਰ ਤੇ ਬਹਿਣਾ ਵਾ।
ਉਹ ਨਾਲੇ ਪੁੱਤ ਹੁਣ ਮੈਨੂੰ ਨਾ ਬੈਟਰੀ ਵਾਲੀ ਸਕੂਟਰੀ ਲੈ ਦੇ, ਮੇਰੇ ਕੋਲ ਨਹੀਂ ਉਹ ਸਾਈਕਲ ਚੱਲਦਾ, ਮੇਰੇ ਤੇ ਗੋਡੇ ਰਹਿ ਗਏ ਆ।
ਉਹ ਚੱਲ ਪਾਪਾ ਵੇਖ ਲਾਂਗੇ, ਇਹ ਵੀ ਲੈ ਲਾਂਗੇ ਹਿਸਾਬ ਤਾਂ ਜੋ ਜੇ ਪੈਸੇ ਬਸਾ ਬਚਣਗੇ ਕੋਠੀ ਚੋਂ ਤੇ।
ਉਹ ਚਲਾਣਾ ਚਲਾਣਾ, ਤੂੰ ਤੇ ਉੱਥੇ ਕਹਿੰਦਾ ਸੀ ਮੈਂ ਟਰਾਲਾ ਚਲਾਉਂਦਾ ਰਿਹਾ, ਇੱਥੇ ਤੇਰੇ ਕੋਲ ਸਾਈਕਲ ਨਹੀਂ ਚੱਲਣ ਡਿਆ।
ਉਹ ਪਾਪਾ, ਓਏ ਇਹਨਾਂ ਦੇ ਕਦੇ ਮੈਂ ਉੱਥੇ ਡਬਲ ਡਿਊਟੀ ਕਰਕੇ ਨਹੀਂ ਥੱਕਿਆ ਜਿੰਨਾ ਮੈਨੂੰ ਸਾਈਕਲ ਨੇ ਥਕਾਤਾ ਈ।
ਉਹ ਪੁੱਤਰਾ ਮੈਂ ਰੋਜ਼ ਚਲਾਉਣਾ ਵਾ, ਤੂੰ ਇੱਕ ਦਿਨ ਨਾਲ ਹੀ ਥੱਕ ਗਿਆ ਵਾ।
ਉਹ ਪਾਪਾ, ਓ ਯਾਰ ਇੱਥੇ ਗਲੀਆਂ ਹਾਲੇ ਇਦਾਂ ਦੀਆਂ ਹੀ ਆ। ਉਹ ਚੱਲ ਜੇ ਸਾਡੇ ਕੋਠੀ ਚੋਂ ਪੈਸੇ ਬਚ ਗਏ ਨਾ, ਅਸੀਂ ਆਹ ਗਲੀ ਵੀ ਪੱਕੀ ਕਰਾ ਦੇਣੀ ਆ।
ਕੋਈ ਨਹੀਂ ਪੁੱਤਰਾ, ਕਰਾ ਦਾਂਗੇ।
ਆ ਪੁੱਤ, ਅੰਦਰ ਲੈ ਜਾ ਬੈਗ, ਤੂੰ ਅੰਦਰ ਰੱਖਾ।
ਉਹ ਪਾਪਾ, ਤੈਨੂੰ ਮੈਂ ਕਿਹਾ ਕੋਠੇ ਕਾਠੇ ਢਾ ਦੀ, ਤੂੰ ਤੇ ਯਾਰ ਕੋ ਕੀਤਾ ਕੱਖ ਨਹੀਂ, ਆ ਕੋਠੇ ਕਾਠੇ ਨਹੀਂ ਢਾਏ।
ਉਹ ਪੁੱਤਰਾ, ਮੈਂ ਕਿਹਾ ਠੰਡ ਬੜੀ ਆ, ਜੋ ਕਰਨਾ ਤੂੰ ਆਪਣੇ ਹੱਥੀਂ ਕਰ ਲੈ।
ਚਲ ਉਹ ਤੇ ਠੀਕ ਆ ਪਾਪਾ, ਪਰ ਯਾਰ ਤੂੰ ਕੋ ਰੇਤਾ ਬਜਰੀ ਸੀਮੈਂਟ ਮੰਗਾਇਆ ਹੀ ਨਹੀਂ ਆ।
ਉਹ ਪੁੱਤ ਰਾਣਿਆ, ਮੈਂ ਸਾਰਿਆਂ ਨੂੰ ਪੈਸੇ ਦੇ ਆਵਾਂ, ਸੀਮਟ ਦੇ ਪੈਸੇ ਵੀ ਦੇ ਆਵਾਂ, ਇੱਟਾਂ ਵਾਲੇ ਨੂੰ ਵੀ ਪੈਸੇ ਦੇ ਆ ਤੇ ਬਜਰੀ ਮੰਗਾ ਲਈ ਆ ਤੇ ਸਾਰਾ ਕੁ ਸਮਾਨ ਮੰਗਾ ਲਿਆ ਵਾ ਤੇ ਲਾਲੀ ਠੇਕੇਦਾਰ ਨੂੰ ਮੈਂ ਸਾਈ ਵੀ ਦੇਤੀ ਆ।
ਉਹ ਪਾਪਾ, ਫੇਰ ਤੇ ਤੂੰ ਸਾਰਾ ਕੰਮ ਖਿੱਚਤਾ।
ਉਹ ਪੁੱਤਰਾ, ਮੇਰੇ ਕੋਲ ਤੇ ਹੈਗਾ ਸੀ ਡੇਢ ਲੱਖ ਰੁਪਈਆ ਤੇ ਉਹ ਤੇ ਦਿੱਤਾ ਹੀ ਮੈਂ ਖਰਚ, ਤੇ ਹੁਣ ਬਾਕੀ ਕੰਮ ਤੂੰ ਆਪੇ ਸਾਂਭ ਲਈ।
ਵੇਖਾਂ ਤੇ ਸਹੀ ਨੇ ਕੀ ਲਿਆਂਦਾ ਵਾ। ਲੈ ਪਰਸ, ਇਹ ਤਾਂ ਬੁੱਢੀਆਂ ਦੇ ਸਮਾਨ ਚੁੱਕ ਕੇ ਲਿਆਂਦਾ ਵਾ। ਦੱਸਦਾ ਕੀ ਕੀ ਲਿਆਂਦਾ।
ਚੱਲ।
ਉਹ ਖੱਚੇ, ਮੈਂ ਤੇਰਾ ਸਾਰਾ ਬੈਗ ਫੋਲਿਆ ਵਾ, ਪੈਸਾ ਪੂਹਾ ਤੇ ਤੂੰ ਕੋਈ ਵੀ ਨਹੀਂ ਲਿਆਂਦਾ। ਆ ਬਸ ਮੇਕਅਪ ਦਾ ਸਮਾਨ ਆ ਬੁੱਢੀਆਂ ਦਾ ਤੇ ਆ ਪਰਸ ਵਾ। ਪਾਪਾ, ਵੇਖ ਲੈ ਇਹਦੀ ਕਰਤੂਤ, ਕੀ ਲਿਆਂਦਾ ਇਹਨੇ।
ਓਏ, ਤੂੰ ਮੇਰਾ ਬੈਗ ਫੋਲਿਆ ਈ? ਇਹ ਤੇ ਉੱਥੇ ਮੇਰੇ ਰੂਮ 'ਚ ਆਗਿਆਪਾਲ ਮੁੰਡਾ ਰਹਿੰਦਾ ਹਰਪਰੇ ਦਾ, ਇਹ ਤੇ ਉਹਦੀ ਬੁੱਢੀ ਦਾ ਸਮਾਨ ਆ।
ਪਾਪਾ, ਇਹ ਸਾਰਾ ਕੁਝ ਝੂਠ ਬੋਲਣ ਡਿਆ ਈ ਓ। ਮੈਨੂੰ ਤਾਂ ਲੱਗਦਾ ਇਹਦਾ ਕਿ ਬੁੱਢੀ ਬੜੀ ਦਾ ਚੱਕਰ ਆ, ਇਹ ਸਾਰੇ ਪੈਸੇ ਉੱਤੇ ਹੀ ਖਰਚੀ ਜਾਂਦਾ ਵਾ। ਆਵੇ ਸਮਾਨ ਸਾਰਾ ਉਹਦਾ ਲਿਆਂਦਾ ਹੀ ਇਹਨੇ।
ਓਏ, ਤੈਨੂੰ ਕੌਣ ਕਹਿੰਦਾ ਵੀ ਮੈਂ ਸਾਰੇ ਪੈਸੇ ਬੁੱਢੀਆਂ ਤੇ ਖਰਾਬ ਕਰਨ ਡਿਆ ਵਾਂ? ਪੈਸੇ ਤੇ ਮੇਰੇ ਸਾਰੇ ਪਾਪਾ ਕੰਪਨੀ 'ਚ ਫਸੇ ਆ, ਪੈਸੇ ਮੈਂ ਤਾਂ ਨਹੀਂ ਲੈ ਕੇ ਆਇਆ।
ਉਹ ਪੁੱਤਰਾ, ਉਹ ਤੇ ਤੇਰੀ ਗੱਲ ਠੀਕ ਆ ਕਿ ਪੈਸੇ ਤੇਰੇ ਕੰਪਨੀ 'ਚ ਫਸੇ ਆ, ਤੂੰ ਲੈ ਕੇ ਨਹੀਂ ਆਇਆ, ਤੇ ਜੇ ਤੂੰ ਪੈਸੇ ਨਹੀਂ ਲੈ ਕੇ ਆਇਆ ਤੇ ਕੋਠੀ ਕਾਹਦੀ ਪਾਉਣੀ ਆ? ਤੇ ਦੱਸ ਤੂੰ ਨਾਲ ਲੈ ਕੇ ਕੀ ਆਇਆ ਵਾ?
ਉਹ ਪਾਪਾ, ਤੈਨੂੰ ਮੈਂ ਕਿਹਾ ਨਹੀਂ ਕਿ ਮੇਰਾ ਉੱਥੇ ਇੱਕ ਇੰਜੀਨੀਅਰ ਵਾਕਫ ਆ, ਤੇ ਮੈਂ ਤੇ ਉਹ ਕੋ Kothi da Naksha ਲੈ ਕੇ ਆਇਆ ਵਾਂ।
ਉਹ ਫਿਟੇ ਮੂੰਹ ਤੇਰਾ ਚਵਲੇ, ਤੂੰ ਤਾਂ ਕੁੱਖ ਲਿਆ ਨਹੀਂ। ਮੇਰੇ ਕੋਲ ਜਿਹੜਾ ਡੇਢ ਲੱਖ ਰੁਪਈਆ ਹੈਗਾ ਸੀ, ਉਹ ਵੀ ਖਰਚਾਤਾ ਹੀ। ਉਹ ਲਿਆ ਓਏ ਛੋਟਿਆ, ਇਹਦੀ ਸੇਵਾ ਕਰੀਏ।